ਪਹਿਲੀ ਪਾਤਸ਼ਾਹੀ ਅਤੇ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਅੱਜ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਗੁਰੂ ਘਰ ਸੰਗਤਾਂ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਉੱਥੇ ਹੀ ਖੰਨਾ ਦੇ ਨੇੜਲੇ ਪਿੰਡ ਸਲਾਣਾ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ ਚਸ਼ਮਾ ਸਾਹਿਬ, ਜੋ ਕਿ ਛੇਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ, ਇੱਥੇ ਗੁਰਪੁਰਬ ਬੜੇ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਰਾਗੀ ਸਿੰਘਾਂ ਦੇ ਵੱਲੋਂ ਗੁਰਬਾਣੀ ਦਾ ਸਰਵਣ ਕੀਤਾ ਗਿਆ। ਸੰਗਤਾਂ ਨੇ ਵੀ ਗੁਰੂ ਘਰ ਪਹੁੰਚ ਕੇ ਗੁਰਬਾਣੀ ਦਾ ਆਨੰਦ ਪ੍ਰਾਪਤ ਕੀਤਾ। ਉੱਥੇ ਹੀ ਸ਼ਾਮ ਨੂੰ ਗੁਰੂ ਘਰਾਂ ਦੇ ਵਿੱਚ ਦੀਪਮਾਲਾ ਅਤੇ ਆਤਿਸ਼ਬਾਜ਼ੀ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਅਸੀਂ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ, ਪਿੰਡ ਸਲਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬੋਲ ਰਹੇ ਹਾਂ। ਇਸ ਇਹ ਸਥਾਨ ਛੇਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਸਥਾਨ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਹੈ, ਜਿੱਥੇ ਅੱਜ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਗੁਰਪੁਰਬ ਨੇ ਬੜੇ ਉਤਸ਼ਾਹ ਨਾਲ ਮਨਾ ਰਹੇ ਹਾਂ ਅਸੀਂ।
ਤੇ ਆ ਕੀ ਕੀ ਪ੍ਰੋਗਰਾਮ ਇੱਥੇ ਅੱਜ ਉਲੀਕੇ ਗਏ ਸੀਗੇ?
ਅੱਜ ਇੱਥੇ ਸ- ਸਵੇਰ ਤੋਂ ਹੀ ਸੰਗਤਾਂ ਆ ਰਹੀਆਂ ਨੇ, ਕਿਉਂਕਿ ਇਸ ਜਿਹੜਾ ਇਹ ਗੁਰਪੁਰਬ ਸੀ, ਇਹ ਸਾਡਾ ਇਕੱਤੀ ਜੁਲਾਈ ਤੋਂ ਸ਼ੁਰੂ ਹੋਇਆ ਹੋਇਆ। ਪਹਿਲਾਂ ਸੁਖਮਨੀ ਸਾਹਿਬ ਦੀਆਂ ਲੜੀਆਂ ਸੀ, ਅੱਜ ਅੱਠਵੇਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ। ਉਪਰੰਤ ਦੀਵਾਨ ਸਜੇ ਨੇ, ਗੁਰੂ ਕੇ ਲੰਗਰ ਲੱਗੇ ਹੋਏ ਨੇ ਤੇ ਉਧਰ ਖੂਨ ਕੈਂਪ ਵੀ ਚੱਲ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਵਿੱਚ ਪੰਜਾਬ ਨਿਵਾਸੀ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਸਭ ਸੰਗਤਾਂ ਨੂੰ ਲੱਖਾਂ ਲੱਖਾਂ ਵਧਾਈਆਂ ਹੋਣ। ਅਤੇ ਅਸੀਂ ਨਗਰ ਸਲਾਣਾ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਦੇ ਸਥਾਨਾਂ ਤੋਂ ਬੋਲਦੇ ਹਾਂ। ਸਾਡੇ ਇਸ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਬੜਾ ਚਾਅ ਹੈ ਗੁਰੂ ਜੀ ਦੇ ਗੁਰਪੁਰਬ ਨੂੰ ਮਨਾਉਣ ਦਾ। ਸਭ ਗੁਰਦੁਆਰਾ ਸਾਹਿਬ ਗੁਰੂ ਘਰਾਂ ਦੇ ਵਿੱਚ ਬੜੀ ਸ਼ਰਧਾ ਤੇ ਸਤਿਕਾਰ ਨਾਲ ਇਹ ਗੁਰਪੁਰਬ ਮਨਾਇਆ ਜਾ ਰਿਹਾ ਅਤੇ ਇੱਥੇ ਵੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਅਸੀਂ ਗੁਰਪੁਰਬ ਮਨਾ ਰਹੇ ਹਾਂ। ਬੜੀਆਂ ਸੰਗਤਾਂ ਦਾ ਸਾਡੇ ਨਾਲ ਸਹਿਯੋਗ ਹੈ। ਇਲਾਕੇ ਦੀ, ਨਗਰ ਦੀ ਸਾਰੀਆਂ ਸੰਗਤਾਂ, ਸਰਪੰਚ, ਪੰਚ, ਲੰਬੜਦਾਰ, ਸਭ ਤਰ੍ਹਾਂ ਦੀਆਂ ਧਾਰਮਿਕ ਸ਼ਖਸੀਅਤਾਂ ਸਾਡੇ ਨਾਲ ਰਲ ਮਿਲ ਕੇ ਇਹ ਸਮਾਗਮ ਮਨਾਉਂਦੀਆਂ ਹਨ ਜੀ।
ਤੇ ਕੀ ਕੀ ਅੱਜ ਸ਼ਾਮ ਨੂੰ ਕੀ ਇੱਥੇ ਕੋਈ ਖਾਸ ਪ੍ਰੋਗਰਾਮ ਉਲੀਕੇ ਜਾਣਗੇ?
ਖਾਸ ਪ੍ਰੋਗਰਾਮ ਹੈ ਜੀ, ਪਹਿਲਾਂ ਤਾਂ ਅੱਜ ਦੇਖੋ ਤੁਹਾਡੇ ਸਾਹਮਣੇ ਹੀ ਲੰਗਰ ਪਾਨ ਖੁੱਲ੍ਹੇ ਅਟੁੱਟ ਵਰਤਣੇ ਨੇ ਤੇ ਖੁੱਲ੍ਹੇ ਚੱਲਣੇ ਨੇ। ਹਰ ਇੱਕ ਤਰ੍ਹਾਂ ਦਾ ਬੰਦੋਬਸਤ ਕੀਤਾ ਗਿਆ। ਸਤਿਗੁਰਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਮਟਰ ਪਨੀਰ, ਜਲੇਬੀਆਂ, ਹੋਰ ਖੀਰ, ਸਾਰੇ ਤਰ੍ਹਾਂ ਦੇ ਲੰਗਰ ਇੱਥੇ ਪਕਵਾਨ ਪੱਕੇ ਹੋਏ ਨੇ। ਸੰਗਤਾਂ ਛਕ ਰਹੀਆਂ ਨੇ ਅਤੇ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਬਾਕੀ ਵੀ ਸੰਗਤਾਂ ਨੂੰ ਬੇਨਤੀ ਆ ਕਿ ਆਪਾਂ ਸਤਿਗੁਰਾਂ ਦੀ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰੀਏ ਕਿ ਆਪਣੇ ਪੰਜਾਬ ਦੇ ਵਿੱਚ ਸਾਰੀ ਸੰਗਤ ਗੁਰੂ ਦੇ ਲੜ ਲੱਗੇ, ਗੁਰੂ ਬਾਣੀ ਪੜ੍ਹੇ, ਗੁਰੂ ਇਤਿਹਾਸਾਂ ਨਾਲ ਆਪਾਂ ਜੁੜੀਏ, ਆਪਣੇ ਬੱਚੇ ਗਾਹਾਂ ਗਾਹਾਂ ਪੀੜ੍ਹੀ ਨੂੰ ਆਪਾਂ ਗੁਰੂ ਇਤਿਹਾਸ, ਗੁਰੂ ਗੁਰਬਾਣੀ ਨਾਲ ਜੋੜੀਏ। ਅਗਲੀ ਆਪਣੀ ਪੀੜ੍ਹੀ ਜਿਹੜਾ ਆਉਣ ਵਾਲੀ ਹੈ ਆਪਣੇ ਗੁਰੂ ਇਤਿਹਾਸ, ਗੁਰੂ ਧਾਮਾਂ ਨੂੰ ਸਮਝਾ ਸਾਂਭ ਸਕੇ ਜੀ।
ਤੇ ਸ਼ਾਮ ਨੂੰ ਕੋਈ ਦੀਪਮਾਲਾ ਵਗੈਰਾ?
ਹਾਂਜੀ, ਸ਼ਾਮ ਨੂੰ ਦੀਪਮਾਲਾ ਤਾਂ ਤਕਰੀਬਨ ਲੜੀਆਂ ਲੁੜੀਆਂ ਤਾਂ ਚੱਲੇ ਰਹੀਆਂ ਨੇ। ਬਾਕੀ ਦੇਸੀ ਘਿਓ ਦੀਆਂ ਪ੍ਰੇਮ ਦੀਆਂ ਜੋਤਾਂ ਆਪਣੇ ਘਰਾਂ 'ਚ ਵੀ ਜਗਾਇਓ, ਸਭ ਖੁਸ਼ੀਆਂ ਮਨਾਇਓ, ਪ੍ਰੇਮ ਕਰੋ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਿਓ ਕਿ ਸਾਰਿਆਂ ਦੀ ਜਿੰਨੀ ਵੀ ਜ਼ਿੰਦਗੀ ਰਹਿੰਦੀ ਆ, ਗੁਰੂ ਇਤਿਹਾਸ, ਗੁਰੂ ਗੁਰਬਾਣੀ ਨਾਲ ਜੋੜ ਕੇ ਆਪਾਂ ਇਹ ਜੀਵਨ ਸਫਲਾ ਕਰੀਏ।